ਹੋਰ ਜੱਗੀ ਵੀਰ, ਕੀ ਹਾਲ ਨੇ?
ਬਹੁਤ ਵਧੀਆ ਵੀਰ ਜੀ, ਵਧੀਆ। ਤੁਸੀਂ ਸੁਣਾਓ ਆਪਣਾ?
ਜੱਗੀ ਵੀਰ, ਹੋਰ ਕੰਮ ਕਾਰ ਸੁਣਾਓ।
ਬਹੁਤ ਵਧੀਆ ਜੀ, ਚੱਲੀ ਜਾਂਦਾ।
ਹੋਰ ਲੈਂਦੀਆਂ ਗਾਵਾਂ ਫਿਰ?
ਹਾਂਜੀ ਹਾਂਜੀ, ਅੱਜ ਆਪਣੇ ਕੋਲ ਚਾਰ ਨਗ ਜੇ, ਤਿੰਨ ਸੂਈਆਂ ਤੇ ਇੱਕ ਗੱਭਣ ਜੇ ਵੈੜ।
ਠੀਕ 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 ਹੈ। ਇਹ ਕਿੱਦਾਂ ਦੰਦੀ ਕਿੱਦਾਂ ਜੋ ਵੱਛੀ?
ਹਾਂਜੀ, ਇਹ ਵੀ ਜੀ ਖੀਰੀ ਤੋਂ ਦੋਂਦੀ ਵੱਛੀ ਲੱਗਣ ਡਈ ਆ ਤੇ ਸੂਈ ਆ ਤੇ ਵੱਛੀ ਕੋ ਵੀਹ ਕਿਲੋ ਦੁੱਧ ਜਿਹੜਾ ਤਿਆਰ ਹੋਏਗਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਆਪਣਾ ਦ- ਦੰਦੀ ਕਿੱਦਾਂ ਜੋ?
ਦੰਦੀ ਵੀ ਜੀ ਖੀਰੀ ਤੋਂ ਦੋਂਦੀ ਲੱਗਣ ਡਈ ਆ, ਤੁਹਾਨੂੰ ਖੋਲ ਕੇ ਵਿਖਾਲਦੇ ਆ ਤੋੜ ਕੇ ਵੱਛੀ।
ਹਾਂਜੀ ਹਾਂਜੀ।
ਤੇ ਵੱਛੀ ਦੀ ਕੁਆਲਿਟੀ ਚੈੱਕ ਕਰਾਓ ਤੇ ਵੱਛੀ ਦੀ ਇਹ ਆ ਵੀ ਬਰੀਡ ਵੇਖੋ ਕਿੱਦਾਂ ਦੀ ਆ।
ਠੀਕ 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 ਹੈ। ਨਹੀਂ, ਬਹੁਤ ਵਧੀਆ।
ਅਡਰ ਤੇ ਮਾੜਾ ਜਿਹਾ ਕੈਮਰਾ ਮਾਰੋ, ਅਡਰ ਕਿੰਨਾ ਵਧੀਆ ਫਿਕਸ ਲੱਗਾ।
ਹਾਂਜੀ ਹਾਂਜੀ ਹਾਂਜੀ।
ਅਡਰ ਦੀ ਅਟੈਚਮੈਂਟ, ਬੋਡੀ ਸਕੋਰ ਤੇ ਵੱਛੀ ਦਾ ਲੈਗ ਸਕੋਰ ਦੇਖੋ ਕਿੰਨਾ ਵਧੀਆ।
ਠੀਕ ਠੀਕ ਹੈ।
ਵੱਛੀ ਦੇ ਥਣ ਵੀ ਬਹੁਤ ਚੰਗੇ ਲੱਗੇ ਨੇ ਤੇ ਅਡਰ ਵੀ ਬਹੁਤ ਸੋਹਣਾ ਲੱਗਾ।
ਠੀਕ ਠੀਕ।
ਜਿੰਨੀ ਵੀ ਬਰੀਡ ਵਾਲੀ ਸਿਰਾ ਪੀਸ ਜਿਹਨੂੰ ਕਹਿ ਦਿੰਦੇ ਆ, ਉਹ ਆ।
ਹਾਂਜੀ ਹਾਂਜੀ। ਤੇ ਵੀਰ ਜੀ, ਫਿਰ ਇਹਦਾ ਮੁੱਲ ਕੀ ਜੋ?
ਇਹਦੇ ਕੋਲ ਵੀ ਜੀ ਇਸ ਟਾਈਮ ਵੀਹ ਕਿਲੋ ਦੁੱਧ ਤਿਆਰ ਆ, ਦੁੱਧ ਚੌਵੀ ਪੱਚੀ ਕਿਲੋ ਵੱਛੀ ਚ ਆ ਜਾਏਗੀ ਖੁੱਲਾ।
ਹਾਂ, ਠੀਕ ਹੈ, ਠੀਕ ਹੈ।
ਤੇ ਮੁੱਲ ਤੇ ਇਹੋ ਜਿਹੀਆਂ ਵੱਛੀਆਂ ਦਾ ਵੀਰ ਜੀ ਸਵਾ ਸਵਾ ਲੱਖ ਹੋਣ ਡਿਆ।
ਹਾਂਜੀ ਹਾਂਜੀ।
ਤੇ ਵੱਛੀ ਦੇ ਥੱਲੇ ਕੈਮਰਾ ਮਾਰੋ, ਹੁਣ ਚਵਾਈ ਦਾ ਟਾਈਮ ਹੋਇਆ ਵਾ ਤੇ ਵੇਖੋ ਵੱਛੀ ਬਣੀ ਕਿੱਦਾਂ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਬਾਕੀ ਬਹੁਤ ਠੰਡੀ ਧੀਰੀ ਹੈ ਜੀ।
ਤੇ ਵੱਛੀ ਵੀ ਜੀ ਇਹਦਾ ਮੁੱਲ ਕਰਾ ਲਓ ਤੁਸੀਂ ਪਚਾਨਵੇਂ ਅੱਸੀ ਹਜ਼ਾਰ ਕਰਾ ਲਓ, ਜੈਸ ਨੋ ਪਝੱਤਰ ਹਜ਼ਾਰ ਦੀ ਵੱਛੀ ਦੇਵਾਂਗੇ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਬਾਕੀ ਛੋੜ ਛੱਪਾ ਵੀ ਮਾਨਤਾਨ ਵੀਰਾਂ ਦਾ ਹੋਵੇਗਾ, ਬਿਲਕੁਲ ਵੀਰ ਜੀ ਕਰਾਂਗੇ।
ਚ ਮਾਂ ਤਾਂ ਫੁੱਲ ਕਰ ਦਿਓ। ਹਾਂਜੀ।
ਤੇ ਆਹ ਦੋ ਨੰਬਰ ਤੇ ਵੱਛੀ, ਇਹ ਜਰਸੀ ਕ੍ਰਾਸ ਸੂਈ, ਦੂਜਾ ਸੂਆ।
ਠੀਕ ਹੈ, ਠੀਕ ਹੈ।
ਇਹਨੂੰ ਕੋਈ ਵੀਹ ਦਿਨ ਦੀ ਲਾ ਲੇ, ਕੋਈ ਮਹੀਨੇ ਦੀ ਲਾ ਲੇ।
ਆ ਚਲੋ ਮਹੀਨੇ ਦੀ ਲਾ ਲੇ, ਵੀਹ ਦਿਨ ਦਾ ਲਾ ਲੇ, ਉਹ ਅਗਲੇ ਸਮਝਿਆ।
ਹਾਂਜੀ, ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ, ਤੋੜ ਕੇ ਵਿਖਾਉਂਦੇ ਆ।
ਹਾਂਜੀ
ਵੱਛੀ ਤੇ ਵੇਖੋ ਵੀ ਥਣ ਲੇਵਾ ਕਿੱਡਾ ਵਧੀਆ ਸਾਫ਼ ਆ ਤੇ ਦੂਜਾ ਸੂਆ ਵਾ, ਥਣ ਦੀ ਕੁਆਲਿਟੀ ਕਿੱਡੀ ਵਧੀਆ ਲੱਗੀ, ਰੰਗ ਵੀ ਬਹੁਤ ਚੰਗਾ ਪ੍ਰਿੰਟ ਲੱਗਾ।
ਹਾਂਜੀ ਹਾਂਜੀ। ਠੀਕ ਉਦਾਂ। ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ। ਦੂਜਾ ਸੂਆ ਹੋਣਾ ਭਾਈ?
ਦੂਜਾ ਸੂਆ ਬਿਲਕੁਲ ਸਹੀ।
ਹਾਂਜੀ ਹਾਂਜੀ।
ਤੇ ਬਰੀਡ ਵੇਖੋ ਵੱਛੀ ਦੀ, ਫੇਸ ਕੁਆਲਿਟੀ ਚੈੱਕ ਕਰਾਓ।
ਨਹੀਂ, ਪੂਰੀ ਪੂਰੀ ਬਹੁਤ ਵਧੀਆ ਨਸਲ ਚ ਆਈ।
ਕੰਨ ਛੋਟਾ, ਅੱਖ ਮੋਟੀ ਹੈ, ਬੋਦੀ ਵਾਲੀ ਵੱਛੀ ਆ ਤੇ ਲੈਂਥ ਲੁੰਥ ਵੱਛੀ ਦੀ ਬਹੁਤ ਸੋਹਣੀ ਆ ਤੇ ਥਣ ਦੀ ਕੁਆਲਿਟੀ ਚੈੱਕ ਕਰਾਓ ਕਿੱਡਾ ਵਧੀਆ ਲੱਗਾ, ਪੋਲੀ ਧਾਰ ਤੇ ਮੋਟੀ ਰੂੰ ਵਰਗੀ।
ਠੀਕ ਹੈ, ਠੀਕ ਹੈ। ਠੀਕ ਠੀਕ।
ਇਹਦੇ ਕੋਲ ਵੀਰ ਜੀ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਤਿਆਰ ਹੋਏਗਾ।
ਠੀਕ ਠੀਕ ਹੈ।
ਹਾਂਜੀ, ਜੇ ਤੇ ਵੀਰ ਜੀ ਤਾਜੀ ਸੂਈ ਹੁੰਦੀ ਨਾੜੂ ਤੇ, ਤੇ ਫਿਰ ਤੇ ਵੱਛੀ ਪੈਂਹਠ ਤੋਂ ਸੱਤਰ ਹਜ਼ਾਰ ਦੀ ਵਿਕਦੀ।
ਤੇ ਜੱਗੀ ਵੀਰ ਜੀ, ਇਹਦਾ ਮੁੱਲ? ਹਾਂਜੀ ਹਾਂਜੀ ਹਾਂਜੀ।
ਵੱਛੀ ਦੋ ਘੱਟ ਪੰਜਾਹ ਦੀ, ਅਠਤਾਲੀ ਹਜ਼ਾਰ ਦੀ ਦਵਾਂਗੇ, ਉਹ ਚੋਂ ਮਾਨਤਾਨ ਖੁੱਲਾ ਹੋਊਗਾ ਵੀਰਾਂ ਦਾ।
ਤੇ ਉਹ ਚੋਂ ਕਰਦੇ ਮਾਨਤਾਨ ਕੋਈ ਨਹੀਂ।
ਹਾਂਜੀ, ਕੋਈ ਵੀ ਵੀਰ ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦੇ ਮੁੱਕ ਜਾਣੇ ਨੇ।
ਹਾਂਜੀ, ਇਹ ਫੋਨ ਕਈ ਪੜਦੇ ਵੀ ਹੋ ਜਾਂਦੇ ਆ।
ਹਾਂਜੀ, ਤੇ ਆ ਵੀ ਜੀ ਤਿੰਨ ਨੰਬਰ ਤੇ ਵੱਛੀ ਆਪਣੇ ਕੋਲ ਗਰਲੈਂਡੋ ਲਾ ਲਓ, ਗੱਭਣ ਵੱਛੀ ਆ, ਦੂਜਾ ਸੂਆ, ਸਹੀ ਸੂਣੀ ਆ ਵੱਛੀ, ਤੋੜ ਕੇ ਵਿਖਾਉਨੇ ਤੁਹਾਨੂੰ।
ਹਾਂਜੀ ਹਾਂਜੀ। ਇਹ ਗੱਭਣ ਹੈ ਵੀਰ ਜੀ? ਠੀਕ ਹੈ, ਠੀਕ। ਇਹ ਵੀ ਦੂਜਾ ਸੂਆ ਹੋਣਾ ਜੀ? ਗਰਲੈਂਡੋ ਨਸਲ ਚ ਆ ਗਈ ਹੈ।
ਗਰਲੈਂਡੋ ਨਸਲ 'ਚ ਵੱਛੀ ਆ ਤੇ ਠੰਡੀ ਬਿਲਕੁਲ ਵੀਰ ਜੀ, ਬਰਫ।
ਠੀਕ ਹੈ, ਠੀਕ ਹੈ। ਠੰਡੀ ਧੀਰੀ ਹੈ ਵੀ? ਠੀਕ ਠੀਕ। ਅੰਬਾੜਾ ਖਿਲਾ ਰਿਹਾ ਭਾਈ।
ਇੱਕ ਮਿੰਟ ਵੀਰ ਜੀ ਰੋਕਿਓ, ਥਣ ਦੇ ਪਿੱਛੇ ਬੰਨੇ ਕੈਮਰਾ ਮਾਰੋ, ਵੇਖੋ ਤੇ ਜਿੱਧਰੋਂ ਦੀ ਮਰਜ਼ੀ ਬਹਿ ਜਾਓ, ਸੱਜੇ ਬਹਿ ਜਾਓ, ਖੱਬੇ ਬਹਿ ਜਾਓ, ਵੱਛੀ ਨੂੰ ਬਹੁਤ ਚੰਗਾ ਥਣ ਲੱਗਾ।
ਠੀਕ ਠੀਕ ਹੈ।
ਜਿੰਨੀ ਵੀ ਇਹ ਦੁੱਧ ਵਾਲੀ ਸੁਥਰੀ ਵੱਛੀ ਹੈ।
ਠੀਕ ਹੈ, ਠੀਕ ਹੈ।
ਤੋਰਿਓ, ਵੱਛੀ ਦਾ ਹਾਈਟ ਤੇ weight ਵੀ ਬਹੁਤ ਚੰਗਾ ਵਾ। ਤੇ ਵੱਛੀ ਦੂਜਾ ਸੂਆ ਰੀਅਲ ਸੂਣੀ ਆ।
ਠੀਕ ਹੈ, ਠੀਕ ਹੈ ਜੀ।
ਘੁਮਾ ਲਿਆ। ਫੇਸ ਤੇ ਕੈਮਰਾ ਮਾਰੋ, ਕਿੱਡਾ ਵਧੀਆ ਛੋਟਾ ਜਿਹਾ ਫੇਸ ਲੱਗਾ ਵਾ। ਅੱਗੋਂ ਬਰੀਕੀਆਂ ਪੂਰੀਆਂ ਵੱਛੀ ਦੀਆਂ, ਪਿੱਛੋਂ ਚੜਾਈ ਪੂਰੀ ਆ।
ਹਾਂਜੀ।
ਤੇ ਵੱਛੀ ਦੀ ਕੀਮਤ ਜੇ ਕੀਤੀ ਜਾਵੇ ਤੇ ਇਦਾਂ ਦੀਆਂ ਵੱਛੀਆਂ ਪਝੱਤਰ ਪਝੱਤਰ ਨੂੰ ਵੀ ਗੰਡੀਆਂ।
ਵੇਖਦੀਆਂ ਵੇਖਦੀਆਂ ਚੰਗੀਆਂ ਵੇਖਦੀਆਂ।
ਤੋਰ ਦਿਓ ਵੱਛੀ ਗਾਂ ਬੰਨ ਤੋਂ।
ਤੇ ਹੋਰ ਵੀਰ ਜੀ, ਇਹਦਾ ਫਿਰ ਮੁੱਲ ਕੀ ਆ?
ਇਹਦਾ ਜੈਸ ਨੂੰ ਵੱਛੀ ਦਵਾਂਗੇ ਸੱਠ ਹਜ਼ਾਰ ਦੀ।
ਠੀਕ ਹੈ, ਠੀਕ।
ਕੋਈ ਵੀ ਵੇਚਣ ਨੂੰ ਲੈ ਜੇ, ਕੋਈ ਘਰ ਰੱਖਣ ਨੂੰ, ਤੋਹਫਾ ਹੀ ਆ ਗਰਮੀਆਂ ਦਾ। ਵੱਛੀ ਬਣ ਬਣ ਕਮਲੀ ਹੋ ਜੂਗੀ ਅਜੇ ਹਫਤਾ ਖੜਦੀ ਵੱਛੀ।
ਮਾਨਤਾਨ ਵੀਰ ਜੀ, ਤੇ ਮਾਨਤਾਨ ਕਿੰਨਾ ਕੁ ਹੋਊਗਾ ਵੀਰ ਜੀ?
ਵੀਰ ਜੀ ਕਰਾ ਦਾਂਗੇ ਜਿੰਨਾ ਕੋਈ ਵੀਰ ਮੌਕੇ ਤੇ ਫੋਨ ਲਾਵੇ, ਪਤਾ ਨਹੀਂ ਕਿੱਥੇ ਵੱਛੀਆਂ ਹੋ ਜਾਣੀਆਂ।
ਹਾਂਜੀ ਹਾਂਜੀ।
ਤੇ ਕਰਾਂਗੇ ਖੁੱਲਾ ਮਾਨਤਾਨ।
ਠੀਕ ਹੈ, ਠੀਕ ਠੀਕ ਹੈ।
ਤੇ ਆਹ ਤੇ ਵੀਰ ਜੀ ਮੱਝ ਬੱਝੀ ਜੇ, ਵੇਖ ਲਓ।
ਇਹ ਇਹਦੇ ਹਿਸਾਬ ਨਾਲ ਮੋਹਰਾ ਨਸਲ ਹੀ ਆ।
ਮੋਹਰਾ ਨਸਲ ਦੀ ਕਾਲੀ ਕੁਆਲਿਟੀ ਵੇਖੋ ਵੈੜ ਦੀ, ਸਾਹੀਵਾਲ ਲਾ ਲੇ ਕੋਈ, ਜਰਸੀ ਲਾ ਲੇ ਕੋਈ, ਐਚ ਐਫ ਲਾ ਲੇ ਇਹਨੂੰ।
ਇਹ ਵੀ ਠੰਡੀ ਧੀਰੀ
ਫੁੱਲ ਵੱਡਾ ਕੱਦ ਜੇ ਵੈੜ ਦਾ, ਸੂਈ ਜੇ, ਨਾੜੂ 'ਚ ਬੱਚਾ ਜੇ, ਤੇ ਠੰਡੀ ਠੁੰਡੀ ਫੁੱਲ ਜੇ।
ਆਹ।
ਤੇ ਵੱਛੀ ਕੋ ਬਾਈ ਕਿਲੋ ਦੁੱਧ ਲਾ ਲੇ ਕੋਈ, ਬੋਲਾ ਲਾ ਲੇ ਇਸ ਟਾਈਮ।
ਠੀਕ ਠੀਕ ਹੈ।
ਤੇ ਵੇਖੋ, ਆ ਵੇਖੋ, ਇਹੋ ਜਿਹੀਆਂ ਵੱਛੀਆਂ ਕਿਤੇ ਲੱਭਦੀਆਂ ਠੰਡੀਆਂ ਧੀਰੀਆਂ?
ਹਾਂਜੀ, ਬਹੁਤ ਠੰਡੀ ਹੈ ਜੀ।
ਥਾਣ ਵੇਖੋ ਕਿਹੜਾ ਲੱਗਾ ਵੱਛੀ ਨੂੰ, ਤੇ ਆਰਡਰ ਵੀ ਕੱਟ ਵਾਲਾ ਲੱਗਾ।
ਚਲੋ ਸਾਹੀਵਾਲ ਚ ਤਾਂ ਹੁੰਦੀ ਗਰਮ ਆ ਬਹੁਤੀਆਂ।
ਇੱਧਰ ਵੱਛੀ ਤੋਰਿਓ ਮਾੜੀ ਜੀ ਖੋਲ ਕੇ, ਇੱਧਰ ਨੂੰ ਲੈ ਆਓ।
ਠੀਕ ਠੀਕ ਹੈ।
ਵੱਛੀ ਦੀ ਹਾਈਟ ਮੇਰੀ ਹਾਈਟ ਜਿੱਡੀ ਹੈ, ਫੁੱਲ ਵੱਡੀ ਵੱਛੀ ਆ, ਜਿਹਨੂੰ ਅਸਲ ਵੱਛੀ ਕਹਿੰਦੇ।
ਠੀਕ ਠੀਕ ਹੈ। ਹਾਂਜੀ ਹਾਂਜੀ।
ਤੇ ਲੇਵੇ ਤੇ ਨਾੜਾਂ ਨੂੰ ਨਾੜਾਂ ਬਹੁਤ ਚੰਗੀਆਂ ਲੱਗੀਆਂ, ਅਟੈਚਮੈਂਟ ਆਰਡਰ ਦੀ ਇਹਦੀ ਵੀ ਬੜੀ ਚੰਗੀ।
ਖਿਲਾਰ ਦੇ, ਖਿਲਾਰ ਦੇ ਮੇਰਾ ਭਰਾ। ਠੀਕ ਠੀਕ।
ਵੇਖੋ
ਤੇ ਜੱਗੀ ਵੀਰ ਜੀ, ਇਹਦਾ ਮੁੱਲ?
ਫਿਕਸ ਲੇਵਾ ਲੱਗਾ। ਇਸ ਆਪਣਾ ਵੀਰ ਜੀ ਆਪਣਾ ਵੱਛੀ ਤੇ ਦੁੱਧ ਕਰ ਜੂਗੀ ਪੱਚੀ ਛੱਬੀ ਕਿਲੋ ਹੀ। ਤੇ ਐਡੀਆਂ ਐਡੀਆਂ ਵੱਛੀਆਂ ਜਿਹੜੀਆਂ ਨਹੀਂ ਲੱਭਦੀਆਂ ਪੈਸੇ ਪਾ ਕੇ ਵੀ, ਬੁੱਚ ਤੇ ਠੰਡੀਆਂ।
ਅੱਜ ਉਹ ਸੇਵਾ ਦੀ ਗੱਲ ਹੈ ਜੀ। ਤੇ ਹੁਣ ਮੌਕੇ ਦਾ ਕਿੰਨਾ ਜੋ?
ਹੁਣ ਇਸ ਟਾਈਮ ਇੱਕੀ ਤੋਂ ਬਾਈ ਕਿਲੋ ਦੁੱਧ ਕੋਈ ਵੀ ਆਪਣੇ ਕੋਲ ਚਵਾ ਕੇ ਲੈ ਜੇ।
ਠੀਕ ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਭਾਜੀ?
ਤੇ ਵੱਛੀ ਇਹੋ ਜਿਹੀ ਦਾ ਤਾਂ ਮੁੱਲ ਸਵਾ ਸਵਾ ਲੱਖ ਹੋਣ ਡਿਆ ਬਾਹਰ, ਲੱਖ ਦੀ ਵੀ ਤੇ ਅਸੀਂ ਲੱਖ ਦੀ ਵੀ ਨਹੀਂ ਦੇਣੀ, ਪਚਾਨਵੇਂ ਦੀ ਵੀ ਨਹੀਂ ਦੇਣੀ, ਪਚਾਸੀ ਹਜ਼ਾਰ ਦੀ ਵੱਛੀ ਦੇ ਦਾਂਗੇ,
ਹਾਂਜੀ। ਠੀਕ ਹੈ, ਚਲੋ ਚਲੋ ਮਾਨਤਾਨ ਕਰ ਦਿਓ ਭਾਜੀ ਉਹਨਾਂ ਨੂੰ।
ਅੱਸੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ, ਠੀਕ ਹੈ।
ਹੋਰ ਕਰਾਉਣਾ ਹੋਰ ਕਰਾ ਲਓ, ਮਨ ਖੁੱਲਾ ਹੋ ਜਾਏਗਾ। ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਆਪਣੇ ਚੈਨਲ ਤੇ ਵੀਡੀਓ ਪਾਈ ਆ ਪਹਿਲੇ, ਤੇ ਕੋਈ ਵੀ ਵੀਰ ਭਰਾ ਫੋਨ ਲਾਵੇ, ਆਪਣਾ ਫੁੱਲ ਮਾਨ ਤਾਨ ਵੀਰਾਂ ਦਾ ਹੋਵੇਗਾ।
ਹਾਂਜੀ ਹਾਂਜੀ।
ਜਿੱਥੇ ਕੋਈ ਸੌਦਾ ਨਿਬੜੇਗਾ ਫੁੱਲ ਮਾਨ ਕਰਕੇ ਨਿਬੇੜਾਂਗੇ।
ਠੀਕ ਹੈ, ਠੀਕ ਹੈ।
ਤੇ ਦੁੱਧ ਚਵਾ ਕੇ ਕੋਈ ਦੋ ਡੰਗ ਚਾਰ ਡੰਗ ਆਪਣੇ ਘਰੋਂ ਲੈ ਕੇ ਜਾ ਸਕਦਾ ਜੇ।
ਠੀਕ ਠੀਕ ਹੈ।
ਤੇ ਵੱਛੀ ਦਾ ਮਾਨ ਤਾਨ ਖੁੱਲਾ ਹੋਏਗਾ। ਬਾਕੀ ਪਿੰਡ ਆਪਣਾ ਹੈਗਾ ਜੇ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ ਜੇ, ਤੇ ਜ਼ਿਲ੍ਹਾ ਗੁਰਦਾਸਪੁਰ ਜੇ, ਤੇ ਨਾਮ ਆਪਣਾ ਜੱਗੀ ਜੇ, ਤੇ ਨੰਬਰ ਆਪਣਾ ਇਕਿਆਸੀ ਨੌ ਅਠਵੰਜਾ ਸਤਾਰਾਂ ਪੰਜ ਪੰਜਾਹ ਜੇ। ਤੇ ਆਪਣਾ ਇਹ ਚੈਨਲ ਆਪਣਾ ਖੁਦ ਦਾ ਬਣਾਇਆ ਪੇਜ ਆ, ਤੇ ਇਹਨੂੰ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਤੇ ਚੈਨਲ ਨੂੰ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਠੀਕ ਹੈ।
ਚਲ ਕੱਟਦੀ।